ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤਾਂ ਜਿਵੇਂ ਕਿ ਆਪਾਂ ਨੂੰ ਪਤਾ ਹੈਗਾ ਵੀ ਪਿਛਲੇ ਦਿਨੀ ਇੱਕ ਬਹੁਤ ਹੀ ਦੁੱਖਦਾਇਕ ਘਟਨਾ ਹੋਈ ਹੈ jammu kashmir pahalgam ਦੇ ਵਿੱਚ, ਜਿਹਦੇ 'ਚ ਟੈਰਰਿਸਟ ਦੁਆਰਾ ਕੁਝ ਜਿਹੜੇ ਟੂਰਿਜ਼ਮ ਜਾਂ ਘੁੰਮਣ ਗਏ ਸੀਗੇ, ਠੀਕ ਹੈ, ਲੋਕ ਘੁੰਮਣ ਗਏ ਸੀਗੇ, ਉਹਨਾਂ ਨੂੰ ਮਾਰ ਦਿੱਤਾ ਗਿਆ, ਠੀਕ ਹੈ, ਉਹਨਾਂ ਦੇ ਧਰਮ ਦੇ ਆਧਾਰ ਤੇ। ਤਾਂ ਸਾਡੇ ਇੰਡੀਆ ਦੁਆਰਾ ਜਾਂ ਸਾਡੇ ਭਾਰਤੀ ਸਰਕਾਰ ਦੁਆਰਾ ਉਹਦੇ ਤੇ ਕੁਝ ਐਕਸ਼ਨ ਲਏ ਗਏ ਸੀਗੇ, ਤੇ ਉਹ ਐਕਸ਼ਨ ਕਿਹੜੇ ਸੀਗੇ? ਉਸ ਤੋਂ ਬਾਅਦ ਕੱਲ ਦੀ ਡੇਟ ਦੇ ਵਿੱਚ, ਯਾਨੀ ਕਿ ਕੱਲ ਆਪਣੇ ਕੋਲੇ 24 ਤਰੀਕ ਸੀਗੀ, ਉਸ ਡੇਟ ਦੇ ਵਿੱਚ ਪਾਕਿਸਤਾਨ ਨੇ ਵੀ ਐਕਸ਼ਨ ਜਿਹੜੇ ਹੈਗੇ ਉਹ ਲੈਣੇ ਸ਼ੁਰੂ ਕਰਤੇ। ਆਪਾਂ ਦੋਹੇ ਐਕਸ਼ਨ ਦੇਖਾਂਗੇ ਵੀ ਕੀ ਕੀ ਸੀਗੇ, ਕੀ ਕੀ ਰਹੇ ਹੈ ਤੇ ਉਹਨਾਂ ਦੀ ਹਿਸਟਰੀ ਕੀ ਰਹੀ ਹੈ, ਇਹ ਸਾਰੀ ਚੀਜ਼ ਦੇਖਾਂਗੇ। ਸਭ ਤੋਂ ਪਹਿਲਾਂ ਤਾਂ ਭਾਰਤ ਦੇ ਜਿਹੜੇ ਆਪਣੇ ਕੋਲੇ ਐਕਸ਼ਨ ਲਏ ਗਏ ਆ, ਉਹਨਾਂ ਬਾਰੇ ਮੈਂ ਡਿਸਕਸ ਕਰਾਂਗਾ ਵੀ ਪਾਕਿਸਤਾਨ ਤੋਂ ਪਹਿਲਾਂ, ਮਤਲਬ ਪਾਕਿਸਤਾਨ ਨੇ ਤਾਂ ਕੱਲ ਡਿਸੀਜਨ ਲਿਆ, ਇੰਡੀਆ ਨੇ ਉਸ ਤੋਂ ਪਹਿਲਾਂ ਲੈ ਲਏ ਸੀ। ਤਾਂ ਇੰਡੀਆ ਦੇ ਡਿਸੀਜਨ ਹੈਗੇ ਆ ਵੀ ਇੰਡਸ ਵਾਟਰ ਟ੍ਰੀਟੀ ਜਿਹੜੀ 1960 ਦੇ ਵਿੱਚ ਹੋਈ ਸੀਗੀ, ਉਹਨੂੰ ਇਹਨਾਂ ਨੇ ਕੈਂਸਲ ਕਰ ਦਿੱਤਾ, ਆਪਣੇ ਜਿਹੜੇ ਸਰਕਾਰ ਹੈ ਉਹਨਾਂ ਨੇ, ਠੀਕ ਹੈ। ਉਸ ਤੋਂ ਬਾਅਦ ਉਹਨਾਂ ਨੇ ਕਿਹਾ ਵੀ ਜਿਹੜੇ ਵੀ ਨਾਗਰਿਕ ਪਾਕਿਸਤਾਨ ਦੇ ਅੰਦਰ ਵੀਜ਼ਾ ਤੇ ਆਏ ਹੈਗੇ ਆ, ਉਹ ਜਲਦੀ ਜਲਦੀ 48 ਘੰਟਿਆਂ ਦੇ ਵਿੱਚ ਵਿੱਚ ਆਪਦਾ ਵਾਪਸ ਪਰਤ ਜਾਣ, ਤੇ ਵਾਹਗਾ ਬਾਰਡਰ ਤੇ ਅਟਾਰੀ ਬਾਰਡਰ ਨੂੰ ਵੀ ਲੌਕ ਕਰ ਦਿੱਤਾ ਗਿਆ, ਠੀਕ ਹੈ। ਇਹ ਸਾਰੀਆਂ ਜਿਹੜੀਆਂ ਹੈਗੀਆਂ ਘਟਨਾਵਾਂ ਅਸੀਂ ਨਿਊਜ਼ਪੇਪਰ ਵਗੈਰਾ ਦੇ ਵਿੱਚ ਆਮ ਹੀ ਦੇਖ ਰਹੇ ਹਾਂ, ਨਿਊਜ਼ ਚੈਨਲ ਤੇ ਵੀ ਦੇਖ ਰਹੇ ਹਾਂ। ਪਰ ਉਸ ਦੇ ਬਦਲ ਦੇ ਵਿੱਚ ਪਾਕਿਸਤਾਨ ਨੇ ਕੀ ਕੀਤਾ? ਤਾਂ ਪਾਕਿਸਤਾਨ ਨੇ ਕੀ ਕੀਤਾ ਹੈ? ਤਾਂ ਪਾਕਿਸਤਾਨ ਕਹਿੰਦਾ ਵੀ ਅਸੀਂ ਜਿਹੜਾ ਹੈ ਕੀ ਹੈ, ਜਿਹੜਾ ਸ਼ਿਮਲਾ ਐਗਰੀਮੈਂਟ ਹੋਇਆ ਸੀਗਾ 1972 ਦੇ ਵਿੱਚ, ਜ਼ੁਲਫੀ ਖਾਨ ਭੁੱਟੋ ਉਸ ਟਾਈਮ ਦੇ ਮਤਲਬ ਆਪਣੇ ਕੋਲੇ ਉਧਰ ਦੇ ਮਿਨਿਸਟਰ ਸੀਗੇ, ਯਾਨੀ ਕਿ ਉਧਰ ਦੇ ਪ੍ਰਾਈਮ ਮਿਨਿਸਟਰ ਸੀਗੇ, ਤੇ ਇੱਧਰ ਆਪਣੇ ਕੋਲੇ ਇੰਦਰਾ ਗਾਂਧੀ ਸੀਗੀ, ਉਹਨਾਂ ਦੇ ਵਿਚਕਾਰ ਹੋਇਆ ਸੀਗਾ। ਇਹ ਪੂਰੀ ਦੀ ਪੂਰੀ ਡਿਟੇਲ ਜਾਣਾਂਗੇ, ਇਹਦੇ 'ਚ ਸਾਰੀ ਦੀ ਸਾਰੀ ਹਿਸਟਰੀ ਹੋਏਗੀ ਜੋ ਇਹ ਘਟਨਾਵਾਂ ਦੋ ਆਪਣੇ ਕੋਲੇ ਚਰਚਾ ਦੇ ਵਿੱਚ ਆਈਆਂ, ਇੱਕ ਇੰਡਸ ਵਾਟਰ ਟ੍ਰੀਟੀ ਤੇ ਦੂਸਰਾ ਸ਼ਿਮਲਾ ਕਾਨਫਰੰਸ ਜਿਹੜੀ ਹੈਗੀ ਆ ਉਹਦੇ ਬਾਰੇ। ਤਾਂ ਸਟੂਡੈਂਟ, ਆਪਾਂ ਧਿਆਨ ਨਾਲ ਜਿਹੜਾ ਹੈਗਾ ਇਸ ਚੀਜ਼ ਨੂੰ ਪੜਾਂਗੇ, ਠੀਕ ਹੈ। ਤਾਂ ਇਸ ਤੇ ਕੀ ਰਿਐਕਸ਼ਨ ਹੋਣਗੇ, ਕੀ ਇਹਦੇ ਨਤੀਜੇ ਨਿਕਲਣਗੇ, A to Z ਜਿਹੜਾ ਹੈਗਾ ਉਹ ਮੈਂ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰੂੰਗਾ, ਠੀਕ ਹੈ। ਤਾਂ ਚੱਲਦੇ ਹਾਂ, ਸਭ ਤੋਂ ਪਹਿਲਾਂ ਤਾਂ ਇੰਡਸ ਵਾਟਰ ਟ੍ਰੀਟੀ ਨੂੰ ਸਮਝ ਲੈਂਦੇ ਹਾਂ ਕੀ ਸੀਗਾ। ਜਿਵੇਂ ਆਪਾਂ ਨੂੰ ਪਤਾ ਹੈਗਾ ਵੀ 1947 ਦੇ ਵਿੱਚ ਸਾਡਾ ਦੇਸ਼ ਜਿਹੜਾ ਹੈਗਾ ਵੰਡਿਆ ਗਿਆ ਸੀ, ਉਹ ਤਾਂ ਜ਼ਮੀਨ ਦੇ ਆਧਾਰ ਤੇ ਵੰਡਿਆ ਗਿਆ ਸੀ ਨਾ, ਧਰਾਤਲ ਰੂਪ ਦੇ ਵਿੱਚ। ਪਰ ਉਸ ਤੋਂ ਬਾਅਦ ਸਾਡਾ ਦੇਸ਼ ਪਾਣੀ ਦੇ ਹਿਸਾਬ ਨਾਲ ਵੀ ਵੰਡਿਆ ਗਿਆ। ਸਾਡੇ ਜਿਹੜਾ ਨਦੀਆਂ ਨੇ ਜਿਹੜੀਆਂ ਤੁਹਾਨੂੰ ਇਹ ਪਿੱਛੇ ਦਿਖ ਰਹੀਆਂ ਨੇ, ਕਿਹੜੀਆਂ ਕਿਹੜੀਆਂ ਨੇ ਆਪਣੇ ਕੋਲੇ? ਇੰਡਸ ਹੈ, ਜੇਹਲਮ ਹੈ, ਚਨਾਬ ਹੈ, ਠੀਕ ਹੈ। ਉਸ ਤੋਂ ਬਾਅਦ ਸਾਡੇ ਕੋਲੇ ਰਾਵੀ ਹੈ, ਬਿਆਸ ਹੈ, ਸਤਲੁਜ ਹੈ। ਇਹ 6 ਨਦੀਆਂ ਨੇ ਟੋਟਲ। ਇਹਨਾਂ 6 ਨਦੀਆਂ ਦੇ ਵਿੱਚੋਂ ਜੇ ਆਪਾਂ 6 ਦੇ 6 ਨਦੀਆਂ ਦੇਖੀਏ ਤਾਂ ਇਹਨਾਂ ਦਾ ਜਿਹੜਾ ਡਰੇਨ ਸਿਸਟਮ ਉਹ ਪਾਕਿਸਤਾਨ ਦੇ ਵਿੱਚ ਹੈ, ਤੇ ਇਹਦੇ ਚੋਂ ਕੁਝ ਨਦੀਆਂ ਦਾ ਜਿਹੜਾ ਆਪਣੇ ਕੋਲੇ ਓਰੀਜਨ ਪੁਆਇੰਟ ਆ ਉਹ ਇੰਡੀਆ ਦੇ ਵਿੱਚ ਹੈ, ਤੇ ਦੋ ਨਦੀਆਂ ਸਾਡੇ ਕੋਲੇ ਸਤਲੁਜ ਤੇ ਇੰਡਸ ਜਿਹੜੀਆਂ ਹੈਗੀਆਂ, ਉਹਨਾਂ ਦਾ ਜਿਹੜਾ ਓਰੀਜਨ ਆ ਉਹ ਤਿੱਬਤ ਤੋਂ ਚੱਲਦਾ ਹੈ, ਯਾਨੀ ਕਿ ਕ੍ਰਾਸ ਤਾਂ ਸਾਡੇ ਇੰਡੀਆ ਨੂੰ ਕਰਦੀਆਂ ਨੇ। ਤੇ ਸਾਡੇ ਭਾਰਤ ਦੁਆਰਾ ਇਹਦੇ ਤੇ ਡੈਮ ਵੀ ਬਣਾਏ ਗਏ ਨੇ, ਅਲੱਗ-ਅਲੱਗ ਨਦੀ ਤੇ ਅਲੱਗ-ਅਲੱਗ ਡੈਮ ਜਿਹੜੇ ਹੈਗੇ ਆ ਬਣੇ ਹੋਏ ਨੇ, ਹਾਈਡਰੋ ਪਾਵਰ ਇਲੈਕਟ੍ਰਿਕ ਜਿਹੜੇ ਹੈਗੇ ਆ, ਸਮਝ ਲੱਗ ਗਈ।
ਕੀ ਹੁੰਦਾ ਹੈ ਵੀ ਆਪਣੇ ਕੋਲੇ ਪਾਕਿਸਤਾਨ ਤੇ ਇੰਡੀਆ ਦਾ ਇਹਦੇ ਤੇ ਝਗੜਾ ਚੱਲ ਰਿਹਾ ਸੀਗਾ ਵੀ ਹਾਂ, ਪਾਣੀ ਦਾ ਜ਼ਿਆਦਾ ਹਿੱਸਾ ਇੰਡੀਆ ਯੂਜ਼ ਕਰ ਰਿਹਾ ਜਾਂ ਪਾਕਿਸਤਾਨ ਕਰ ਰਿਹਾ, ਤਾਂ ਇਹਦੇ ਤੇ ਕਾਫੀ ਗੰਭੀਰਤਾ ਦੇ ਨਾਲ ਇੱਕ ਡਿਸਕਸ਼ਨਾਂ ਚੱਲ ਰਹੀਆਂ ਸੀ। ਕਦੋਂ? ਜਦੋਂ ਆਪਣੇ ਕੋਲੇ 1960 ਤੋਂ ਪਹਿਲਾਂ। ਫਿਰ ਕੀ ਹੁੰਦਾ ਹੈ, ਆਪਣੇ ਕੋਲੇ ਇੱਕ ਇੰਟਰਨੈਸ਼ਨਲ ਆਰਗੇਨਾਈਜੇਸ਼ਨ ਇਹਦੇ 'ਚ ਵਿਚੋਲਾ ਬਣਦੀ ਹੈ, ਪਾਕਿਸਤਾਨ ਤੇ ਇੰਡੀਆ ਦੀ ਸੁਲ੍ਹਾ ਕਰਵਾਉਂਦੀ ਹੈ, ਠੀਕ ਹੈ ਨਾ? ਕੀ ਸੁਲ੍ਹਾ ਕਰਵਾਉਂਦੀ ਹੈ? ਜਿਹਨੂੰ ਅਸੀਂ indus water treaty ਬੋਲਦੇ ਹਾਂ, ਠੀਕ ਹੈ। Indus water treaty ਪਾਕਿਸਤਾਨ ਤੇ ਇੰਡੀਆ ਦੇ ਵਿੱਚ ਹੋਈ ਸੀਗੀ 1962 ਦੇ ਵਿੱਚ, ਜਿਹਦੇ 'ਚ ਜਵਾਹਰ ਲਾਲ ਨਹਿਰੂ ਤੇ ਅਯੂਬ ਖਾਨ ਦੁਆਰਾ ਜਿਹੜੇ ਹੈਗੇ ਆ ਉਹ ਸਾਈਨ ਕੀਤੇ ਗਏ ਸੀ। ਅਯੂਬ ਖਾਨ ਕੌਣ ਸੀਗਾ? President of Pakistan, ਠੀਕ ਹੈ। ਇਹ ਸਾਰੀ ਚੀਜ਼ ਆਪਾਂ ਜਿਹੜੀ ਹੈਗੀ ਆ ਇੰਡਸ ਵਾਟਰ ਟ੍ਰੀਟੀ ਦੇ ਵਿੱਚ ਦੇਖਦੇ ਹਾਂ। ਇਸ ਟ੍ਰੀਟੀ ਦੇ ਅਨੁਸਾਰ ਸਾਡੇ ਕੋਲੇ ਜਿਹੜਾ ਇੰਡਸ, ਜੇਲਮ ਤੇ ਚਨਾਬ ਦਾ ਪਾਣੀ, ਤਿੰਨ ਨਦੀਆਂ ਦਾ ਪਾਣੀ ਪਾਕਿਸਤਾਨ ਦੇ ਕੋਲੇ ਜਾ ਰਿਹਾ ਸੀਗਾ, ਰਾਵੀ, ਬਿਆਸ, ਸਤਲੁਜ ਦਾ ਪਾਣੀ ਆਪਣੇ ਇੰਡੀਆ ਦੇ ਵਿੱਚ ਰਹਿ ਰਿਹਾ ਸੀ। ਪਰ ਇਸ ਦੇ ਵਿੱਚ ਜੇ ਰੇਸ਼ੋ ਦੇਖੀ ਜਾਵੇ ਤਾਂ ਜ਼ਿਆਦਾਤਰ ਪਾਣੀ ਦਾ ਹਿੱਸਾ ਪਾਕਿਸਤਾਨ ਨੂੰ ਮਿਲ ਰਿਹਾ ਸੀ। 80% ਹਿੱਸਾ ਕਿਹਦੇ ਕੋਲੇ ਸੀ? ਪਾਕਿਸਤਾਨ ਕੋਲੇ ਸੀ। 20% ਹਿੱਸਾ ਜਿਹੜਾ ਸੀਗਾ ਉਹ ਕਿਹਦਾ ਸੀਗਾ? ਇੰਡੀਆ ਦਾ ਸੀਗਾ। ਇਹ ਟ੍ਰੀਟੀ 1962 ਦੇ ਵਿੱਚ ਹੋਈ ਸੀਗੀ, ਇਹ ਤੁਹਾਨੂੰ ਜਿਹੜਾ ਹੈਗਾ ਮੈਂ ਦੱਸ ਹੀ ਦਿੱਤਾ। ਇਹਦੇ ਚ ਵਿਚੋਲੇ ਦਾ ਕੰਮ ਜਿਹੜਾ ਕੀਤਾ ਸੀਗਾ ਉਹ ਕਿਹਨੇ ਕੀਤਾ ਸੀਗਾ? ਵਰਲਡ ਬੈਂਕ ਨੇ ਕੀਤਾ ਸੀਗਾ। ਦੂਸਰਾ ਪੁਆਇੰਟ, ਹਿਸਟੋਰੀਕਲੀ ਪੁਆਇੰਟ ਇਹਦੇ ਚ ਆਪਣੇ ਕੋਲੇ, ਜਿਵੇਂ ਹੁਣ ਪਾਕਿਸਤਾਨ ਨੇ ਕੱਲ ਰਿਐਕਟ ਕੀਤਾ ਜੀ, ਅਸੀਂ ਕੀ ਕਰ ਰਹੇ ਹੈਗੇ, ਅਸੀਂ ਸ਼ਿਮਲਾ ਐਗਰੀਮੈਂਟ ਨੂੰ ਅਸੀਂ ਕੀ ਕਰ ਰਹੇ ਹਾਂ, ਸ਼ਿਮਲਾ ਐਗਰੀਮੈਂਟ ਨੂੰ ਅਸੀਂ ਖਾਰਜ ਕਰ ਰਹੇ ਹਾਂ, ਅਸੀਂ ਨਹੀਂ ਮੰਨਦੇਗੇ, ਪਾਕਿਸਤਾਨ ਵਾਲੇ ਕਹਿੰਦੇ। ਹੁਣ ਉਹ ਸ਼ਿਮਲਾ ਐਗਰੀਮੈਂਟ ਕੀ ਹੈ, ਉਹਦੇ ਬਾਰੇ ਆਪਾਂ ਗੱਲ ਕਰਦੇ ਹਾਂ। 1971 ਦੀ ਲੜਾਈ ਹੋਈ ਸੀਗੀ, ਜਿਹਦੇ 'ਚ ਬੰਗਲਾਦੇਸ਼ ਅਲੱਗ ਤੋਂ ਇੱਕ ਰਾਜ, ਇੱਕ ਸਟੇਟ ਬਣ ਗਿਆ, ਸੌਰੀ, ਇੱਕ ਦੇਸ਼ ਬਣ ਗਿਆ ਸੀਗਾ, ਠੀਕ ਹੈ ਨਾ? ਤਾਂ ਉਸ ਟਾਈਮ ਤੇ ਇੰਡੀਆ ਤੇ ਪਾਕਿਸਤਾਨ ਦੀ ਵਾਰ ਚੱਲ ਰਹੀ ਸੀਗੀ ਤੇ ਆਪਾਂ ਉਦੋਂ ਇਹ ਵੀ ਦੇਖੋ ਲਾਹੌਰ ਤੱਕ ਕਬਜ਼ਾ ਕਰ ਲਿਆ ਸੀਗਾ। ਪਰ ਉਸ ਤੋਂ ਬਾਅਦ ਕੀ ਹੈ, ਇੱਕ ਐਗਰੀਮੈਂਟ ਹੋ ਜਾਂਦਾ ਹੈ। ਜਦੋਂ ਇਹ ਲੜਾਈ ਖਤਮ ਹੁੰਦੀ ਹੈ, ਉਸ ਤੋਂ ਬਾਅਦ ਇਹ ਐਗਰੀਮੈਂਟ ਹੁੰਦਾ, ਯਾਨੀ ਕਿ ਇਹ ਐਗਰੀਮੈਂਟ ਦੀ ਜਿਹੜੀ ਸ਼ੁਰੂਆਤ ਹੈ, ਮਤਲਬ ਇਹਦੇ ਤੇ ਜਿਹੜੇ ਸਾਈਨ ਕੀਤੇ ਗਏ ਆ ਉਹ 1972 ਚ ਕੀਤੇ ਗਏ। ਜ਼ੁਲਫੀਕਾਰ ਭੁੱਟੋ ਉਦੋਂ ਆਪਣੇ ਕੋਲੇ ਪਾਕਿਸਤਾਨ ਵੱਲੋਂ ਤੇ ਇੰਡੀਆ ਵੱਲੋਂ ਇੰਦਰਾ ਗਾਂਧੀ ਜਿਹੜੇ ਸੀਗੇ, ਉਹਨਾਂ ਨੇ ਦੋਵਾਂ ਨੇ ਇਸ ਪ੍ਰੋਜੈਕਟ ਦੇ ਉੱਪਰ ਜਿਹੜੇ ਹੈਗੇ ਆ ਉਹ ਸਾਈਨ ਕੀਤੇ। ਹੁਣ ਇਸ ਪ੍ਰੋਜੈਕਟ ਦੇ ਵਿੱਚ ਸੀ ਕੀ? ਸਭ ਤੋਂ ਪਹਿਲਾ ਪੁਆਇੰਟ ਕਾਪੀ ਦੇ ਉੱਪਰ ਤੁਸੀਂ ਨੋਟ ਕਰ ਸਕਦੇ ਹੋ, ਲਿਖ ਸਕਦੇ ਹੋ, ਕਿਉਂਕਿ ਇੰਪੋਰਟੈਂਟ ਰਹਿ ਸਕਦਾ ਆਉਣ ਵਾਲੇ ਐਗਜ਼ਾਮ ਜੋ ਵੀ ਹੋਣਗੇ ਆਪਣੇ ਕੋਲੇ। ਪਹਿਲਾ ਪੁਆਇੰਟ ਤਾਂ ਉਹਦੇ 'ਚ ਇਹ ਸੀਗਾ ਵੀ ਕੁਛ ਮਰਜ਼ੀ ਹੋ ਜੇ, ਜਿਹੜਾ jammu kashmir ਦਾ ਝਗੜਾ ਚੱਲ ਰਿਹਾ ਸਾਡੇ ਕੋਲੇ, ਇੱਥੇ ਮੈਂ ਥੋੜਾ ਜਿਹਾ ਲਿਖਣ ਦੀ ਕੋਸ਼ਿਸ਼ ਕਰਦਾ, ਠੀਕ ਹੈ। ਜਿਵੇਂ ਕਿ ਸਾਡੇ ਕੋਲੇ jammu kashmir ਦਾ ਝਗੜਾ ਚੱਲ ਰਿਹਾ, ਤਾਂ ਉਹ ਕਹਿੰਦੇ ਵੀ ਆਪਾਂ jammu kashmir ਦਾ ਜਿਹੜਾ ਝਗੜਾ ਨਾ, ਇਹ ਆਪਸ 'ਚ ਬੈਠ ਕੇ ਹੀ ਸੁਲਝਾਵਾਂਗੇ, ਯਾਨੀ ਕਿ ਇੰਡੀਆ ਤੇ ਇਹਦੇ 'ਚ ਪਾਕਿਸਤਾਨ ਹੀ ਰਹੂਗਾ, ਇੰਡੀਆ ਤੇ ਪਾਕਿਸਤਾਨ ਹੀ ਰਹੂਗਾ, ਤੀਸਰਾ ਬੰਦਾ ਇਹਦੇ 'ਚ ਨਹੀਂ ਆਉਣਾ ਚਾਹੀਦਾ, ਠੀਕ ਹੈ। ਪਾਕਿਸਤਾਨ, ਪਹਿਲਾ ਪੁਆਇੰਟ ਇਹ ਸੀਗਾ ਇਸ ਐਗਰੀਮੈਂਟ ਦਾ ਵੀ ਇੰਡੀਆ ਤੇ ਪਾਕਿਸਤਾਨ ਮਿਲ ਕੇ ਆਪਸ ਦੇ ਵਿੱਚ ਹੀ ਸੁਲ੍ਹਾ ਕਰ ਲੈਣਗੇ jammu kashmir ਵਾਲੀ, ਜੋ ਆਪਣੇ ਕੋਲੇ POK Pakistan ਕੋਲੇ ਆ। ਜੇ ਤੁਸੀਂ ਮੈਪ ਦੇ ਵਿੱਚ ਦੇਖਦੇ ਹੋ, ਇਸ ਤਰ੍ਹਾਂ ਮੈਪ ਆਪਣੇ ਕੋਲੇ ਹੈ ਇੰਡੀਆ ਦਾ, ਆਹ ਵਾਲੀ ਚੀਜ਼, ਠੀਕ ਹੈ ਨਾ? ਤਾਂ ਇਸ ਤੋਂ ਆਪਣੇ ਕੋਲੇ ਇਸ ਤਰ੍ਹਾਂ ਏਰੀਆ ਜਿਹੜਾ ਹੈ ਆਹ ਵਾਲਾ, ਇਹ POK ਹੈ, ਇਹ ਪਾਕਿਸਤਾਨ ਕੋਲੇ ਹੈ, ਠੀਕ ਹੈ ਨਾ? ਆਹ ਲਦਾਖ ਏਰੀਆ, ਆ jammu kashmir ਹੈ, ਇੱਥੇ ਸ਼੍ਰੀਨਗਰ ਹੈ, ਇੱਥੇ pahalgam ਹੈ ਜਿੱਥੇ ਉਹ ਘਟਨਾ ਹੋਈ ਸੀ। ਸਮਝ ਲੱਗ ਗਈ ਵੀ? ਤਾਂ ਆਪਾਂ ਨੂੰ ਕੀ, ਆਪਣੇ ਕੋਲੇ ਕੀ ਹੈ ਵੀ ਉਹ ਕਹਿੰਦੇ ਵੀ ਜਿਹੜਾ ਪਾਕਿਸਤਾਨ ਤੇ ਇੰਡੀਆ ਦਾ ਝਗੜਾ ਚੱਲ ਰਿਹਾ ਨਾ, ਇਸ ਪਾਰਟ ਦਾ, ਆਹ ਵਾਲਾ ਪਾਰਟ ਦਾ, ਇਸ ਪਾਰਟ ਦਾ ਜਿਹੜਾ ਝਗੜਾ ਹੈਗਾ, ਉਹ ਇੰਡੀਆ ਤੇ ਪਾਕਿਸਤਾਨ ਖੁਦ ਮਿਲ ਕੇ ਹੀ ਜਿਹੜਾ ਹੈਗਾ ਸੁਲ੍ਹਾ ਕਰਨਗੇ, ਇਹਦੇ ਚ ਵਿਚੋਲਾ ਨਹੀਂ ਪਾਇਆ ਜਾਊਗਾ ਕੋਈ, ਠੀਕ ਹੈ? ਨਾ ਹੀ ਆਪਾਂ ਕਿਸੇ ਦੂਸਰੇ ਦੇਸ਼ ਤੋਂ ਜਾ ਕੇ ਐ ਕਹਾਂਗੇ ਵੀ ਇੰਡੀਆ ਵਾਲੇ ਮੰਨਦੇ ਨਹੀਂ ਜੀ, ਜਾਂ ਇੰਡੀਆ ਵਾਲੇ ਕਹਿਣ ਵੀ ਪਾਕਿਸਤਾਨ ਵਾਲੇ ਮੰਨਦੇ ਨਹੀਂ ਜੀ, ਠੀਕ ਹੈ, USA ਨੂੰ ਪਾ ਲਓ, ਚਾਈਨਾ ਨੂੰ ਪਾ ਲਓ ਵਿੱਚ, ਨਹੀਂ, ਇਦਾਂ ਦਾ ਵਿੱਚ ਆਪਾਂ ਕਿਸੇ ਵੀ ਬੰਦੇ ਨੂੰ ਨਹੀਂ ਪਾਵਾਂਗੇ, ਠੀਕ ਹੈ? ਉਸ ਤੋਂ ਬਾਅਦ ਦੂਸਰਾ ਪੁਆਇੰਟ ਜਿਹੜਾ ਹੈਗਾ, ਉਹ ਕਹਿੰਦੇ ਆਪਾਂ ਪੀਸਫੁਲੀ ਜਿਹੜਾ ਹੈ ਇੱਕ ਦੂਜੇ ਦੇ ਨਾਲ ਰਹਾਂਗੇ, ਕਿਸੇ ਵੀ ਤਰ੍ਹਾਂ ਦੀ ਇੱਕ ਦੂਜੇ ਦੇ ਉੱਪਰ ਆਪਾਂ ਉਲੰਘਣਾ ਨਹੀਂ ਕਰਾਂਗੇ, ਮਤਲਬ ਪੀਸਫੁਲੀ ਆਪਾਂ ਇੱਕ ਦੂਜੇ ਦੇ ਨਾਲ ਰਹਾਂਗੇ, ਸ਼ਾਂਤੀ ਬਣਾ ਕੇ ਰਹਾਂਗੇ। ਆਪਾਂ ਇਸ ਮੁੱਦੇ ਦੇ ਉੱਪਰ ਲੜਨਾ ਨਹੀਂ ਵੀ ਇਹ ਸਾਡਾ, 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 ਇੱਥੇ ਕਿਸੇ ਵੀ ਤਰ੍ਹਾਂ ਦਾ ਹਮਲਾ ਨਹੀਂ ਹੋਣਾ ਚਾਹੀਦਾ, ਠੀਕ ਹੈ ਨਾ? ਪੀਸਫੁਲੀ ਤਰੀਕੇ ਦੇ ਨਾਲ ਆਪਾਂ ਰਹਾਂਗੇ, ਠੀਕ ਹੈ ਨਾ? ਉਸ ਤੋਂ ਬਾਅਦ LOC, line of control ਜਿਹੜੀ ਹੈਗੀ ਆ, ਉਹ ਬਣਾਈ ਗਈ ਸੀਗੀ ਉਸ ਟਾਈਮ ਤੇ, ਠੀਕ ਹੈ? LOC ਦੇ ਵਿੱਚ ਕੀ ਹੋਇਆ? LOC ਦੇ ਵਿੱਚ ਇਹ ਸੀਗਾ ਵੀ ਜਿਹੜੀ ਆਪਾਂ ਇੱਕ ਲਾਈਨ ਬਦਲੀ ਵੀ ਚਲੋ ਤੁਹਾਡੇ ਕੋਲੇ POK ਆ ਗਿਆ, ਠੀਕ ਹੈ, ਸਾਡੇ ਕੋਲੇ ਇੱਧਰ ਲਾਇਆ, ਤੇ ਉਸ ਦੀ ਉਲੰਘਣਾ ਨਹੀਂ ਹੋਣੀ ਚਾਹੀਦੀ। LOC ਦੀ ਕੀ ਨਹੀਂ ਹੋਣੀ ਚਾਹੀਦੀ? ਉਲੰਘਣਾ, ਸੀਜ਼ ਫਾਇਰ ਨਹੀਂ ਹੋਣਾ ਚਾਹੀਦਾ, ਠੀਕ ਹੈ? ਇਹ ਸ਼ਿਮਲਾ ਕਾਨਫਰੰਸ ਦੇ ਵਿੱਚ ਤਿੰਨ ਚਾਰ ਪੁਆਇੰਟ ਰੱਖੇ ਗਏ ਸੀਗੇ ਜਿਹਦੇ ਤੇ ਸਿਗਨੇਚਰ ਹੋਏ ਸੀਗੇ, ਠੀਕ ਹੈ? ਸਿਗਨੇਚਰ ਕਿਹਨੇ ਕੀਤੇ ਸੀ, ਤੁਹਾਨੂੰ ਦੱਸ ਹੀ ਦਿੱਤਾ, ਜ਼ੁਲਫੀਕਾਰ ਭੁੱਟੋ ਤੇ ਇਧਰਲੇ ਪਾਸੇ ਇੰਦਰਾ ਗਾਂਧੀ ਦੇ। ਹੁਣ ਚੱਕਰ ਕੀ ਹੁੰਦਾ ਹੈ ਵੀ ਪਾਕਿਸਤਾਨ ਨੇ ਕਦੇ ਵੀ ਇਸ ਚੀਜ਼ ਨੂੰ ਬਹੁਤ ਘੱਟ ਫੋਲੋ ਕੀਤਾ। ਪਾਕਿਸਤਾਨ ਕਦੇ UNO ਦੇ ਵਿੱਚ ਚਲਾ ਜਾਂਦਾ ਹੈ ਵੀ ਹਾਂ ਹਾਂ ਸਾਨੂੰ jammu kashmir ਨਹੀਂ ਦਿੰਦੇ, ਕਦੇ ਕਿਤੇ ਚਲਾ ਜਾਂਦਾ ਸਾਨੂੰ ਹਾਂ ਹਾਂ ਸਾਨੂੰ jammu kashmir ਨਹੀਂ ਦਿੰਦੇ, ਠੀਕ ਹੈ? ਪਰ ਇੰਡੀਆ ਨੇ ਹਜੇ ਤੱਕ ਇਦਾਂ ਦਾ ਕੁਝ ਨਹੀਂ ਕੀਤਾ। LOC ਦਾ ਤੁਸੀਂ ਦੇਖੋ ਕਿੰਨੀ ਵਾਰੀ ਸੀਜ਼ ਫਾਇਰ ਹੋਇਆ। ਹੁਣ ਵੀ ਤੁਸੀਂ ਦੇਖੋ ਵੀ jammu kashmir ਦੇ ਵਿੱਚ ਇੱਕ ਆਪਣੇ ਕੋਲੇ ਟੂਰਿਜ਼ਮ ਜਗ੍ਹਾ ਦੇ ਉੱਪਰ ਜਿੱਥੇ ਲੋਕ ਘੁੰਮਣ ਜਾਂਦੇ ਨੇ ਗਰਮੀਆਂ ਦੇ ਵਿੱਚ, ਉੱਥੇ ਆ ਕੇ ਇੱਕ ਗਰੁੱਪ ਨੇ ਜਿਹਨੇ ਉਹਦੀ ਜ਼ਿੰਮੇਵਾਰੀ ਲਈ ਆ, ਉਹਦਾ ਵੀ ਮੈਂ ਜਿਹੜਾ ਹੈਗਾ ਥੋੜ੍ਹਾ ਜਿਹਾ ਜ਼ਿਕਰ ਕਰੂੰਗਾ ਵੀ ਕਿਹੜਾ ਗਰੁੱਪ ਹੈ, ਠੀਕ ਹੈ? ਤੇ ਉਸ ਗਰੁੱਪ ਨੇ ਆ ਕੇ ਮਤਲਬ ਇੱਕ ਸਿਕਿਉਰਿਟੀ ਦੀ ਜਿਹੜੀ ਜੋ ਵੀ ਉਹਨਾਂ ਦੀ ਯੂਨੀਫਾਰਮ ਦੇ ਵਿੱਚ ਆ ਕੇ, ਜਿਹਦੇ 'ਚ ਪਤਾ ਨਹੀਂ ਲੱਗ ਰਿਹਾ ਸੀਗਾ ਵੀ ਇਹ ਟੈਰਰਿਸਟ ਹੈ ਜਾਂ ਨਹੀਂ ਹੈ, ਠੀਕ ਹੈ, ਆ ਕੇ ਸਿੱਧਾ ਐਂ ਪੁੱਛਿਆ ਵੀ ਹਾਂ ਵੀ ਤੁਹਾਡਾ ਧਰਮ ਕੀ ਹੈ, ਤੇ ਇੱਕ ਬੰਦੇ ਨੂੰ ਗੋਲੀ ਮਾਰ ਦਿੱਤੀ ਗਈ, ਯਾਨੀ ਕਿ ਟੋਟਲ 26, ਇੱਕ ਇੱਕ ਕਰਕੇ 26 ਬੰਦਿਆਂ ਨੂੰ ਜਿਹੜੀ ਹੈਗੀ ਆ ਗੋਲੀ ਮਾਰ ਦਿੱਤੀ ਗਈ, ਠੀਕ ਹੈ? ਤਾਂ ਉੱਥੇ ਤੁਸੀਂ ਇਹ ਦੇਖੋ ਵੀ ਕਿੰਨਾ ਆਪਣੇ ਕੋਲੇ ਦੁੱਖਦਾਇਕ ਘਟਨਾ ਹੋਈ ਆ। ਤਾਂ ਇੱਥੋਂ ਇਹ ਪਤਾ ਲੱਗਦਾ ਵੀ ਇਹ ਸੀਜ਼ ਫਾਇਰ ਤਾਂ ਪਹਿਲਾਂ ਹੀ ਉਲੰਘਣਾ ਕਰੀ ਬੈਠੇ ਆ, ਤੇ ਪਾਕਿਸਤਾਨ ਕੱਲ੍ਹ ਇਹ ਦਾਅਵਾ ਕਰ ਰਿਹਾ ਇਸ ਗੱਲ ਦਾ ਵੀ ਅਸੀਂ ਕੀ ਕਰ ਰਹੇ ਹਾਂ, ਇਸ ਚੀਜ਼ ਨੂੰ ਕੀ ਕਰ ਰਹੇ ਹਾਂ, ਖਾਰਜ ਕਰ ਰਹੇ ਹਾਂ। ਕਿਹਨੂੰ? ਸ਼ਿਮਲਾ ਨੂੰ, ਠੀਕ ਹੈ ਨਾ? ਕੀ ਕਰ ਰਹੇ ਹਾਂ? ਸ਼ਿਮਲਾ ਐਗਰੀਮੈਂਟ ਨੂੰ ਅਸੀਂ ਖਾਰਜ ਕਰ ਰਹੇ ਹਾਂ, ਠੀਕ ਹੈ ਨਾ, ਇਸ ਚੀਜ਼ ਨੂੰ। ਹੁਣ ਇਹਦੇ ਤੋਂ ਸਾਡੇ ਕੋਲੇ ਪ੍ਰਭਾਵ ਕੀ ਪਊਗਾ? ਆਪਾਂ ਹੁਣ ਦੋ ਘਟਨਾਵਾਂ ਪੜ੍ਹ ਲਈਆਂ, ਇਹਨਾਂ ਦੇ ਪ੍ਰਭਾਵ ਕੀ ਹੈ? ਇੱਕ ਪਾਸੇ indus water treaty ਜਿਹੜੀ ਹੈਗੀ ਹੈ ਉਹ ਖਤਮ ਹੋ ਰਹੀ ਹੈ, ਦੂਸਰੇ ਪਾਸੇ ਸਾਡੇ ਕੋਲੇ ਕੀ ਹੋ ਰਿਹਾ ਹੈ? ਸ਼ਿਮਲਾ ਐਗਰੀਮੈਂਟ ਜਿਹੜਾ ਹੈਗਾ ਉਹ ਖਤਮ ਹੋ ਰਿਹਾ ਹੈ। ਇਹਦਾ ਪ੍ਰਭਾਵ ਕੀ ਨਜ਼ਰ ਆਏਗਾ ਸਾਡੇ ਕੋਲੇ, ਕੀ ਪ੍ਰਭਾਵ ਨਜ਼ਰ ਆ ਸਕਦਾ ਇਸ ਚੀਜ਼ ਦਾ? ਇੰਡਸ ਵਾਟਰ ਟ੍ਰੀਟੀ ਦੇ ਵਿੱਚ ਜੇ ਤੁਸੀਂ ਦੇਖੋਗੇ ਤਾਂ ਪਾਕਿਸਤਾਨ ਪੰਜਾਬ ਦੇ ਵਿੱਚ, ਪਾਕਿਸਤਾਨ ਪੰਜਾਬ ਦੇ ਵਿੱਚ ਸਾਡੇ ਕੋਲੇ ਕੀ ਰਹੇਗਾ? ਪੰਜਾਬ ਤੇ ਸਿੰਧ ਵਾਲਾ ਇਲਾਕਾ ਜਿਹੜਾ ਹੈ ਉਹ ਪਾਣੀ ਨਾਲ ਤਿਹਾਇਆ ਮਰ ਜਾਏਗਾ, ਉਹਨਾਂ ਨੂੰ ਪਾਣੀ ਨਹੀਂ ਮਿਲੇਗਾ, ਠੀਕ ਹੈ। ਇਹਦਾ ਮਤਲਬ ਇਹ ਹੋ ਸਕਦਾ ਹੈ ਵੀ ਸਿੰਧ ਤੇ ਪੰਜਾਬ ਦੇ ਜਿਹੜੇ ਇਲਾਕੇ ਹੈ ਨਾ ਪਾਕਿਸਤਾਨ ਦੇ ਵਿੱਚ, ਉਹ ਖੁਦ ਹੀ ਆਪਸ 'ਚ ਲੜ ਸਕਦੇ ਆ ਵੀ ਪੰਜਾਬ ਜ਼ਿਆਦਾ ਪਾਣੀ ਲੈ ਗਿਆ, ਸਿੰਧ ਦਾ ਕਦੇ ਸਿੰਧ ਪਾਣੀ ਜ਼ਿਆਦਾ ਲੈ ਗਿਆ, ਉਹ ਆਪਸ 'ਚ ਹੀ ਖੈਬਣ ਲੱਗ ਜਾਣਗੇ। ਦੂਜੀ ਗੱਲ, ਜਦੋਂ ਆਪਣੇ ਕੋਲੇ ਇੰਡਸ, ਜੇਹਲਮ ਤੇ ਚਨਾਬ ਨਦੀ ਬੰਦ ਹੋਊਗੀ ਤਾਂ ਪੰਜਾਬ ਦੇ ਜਿਹੜੇ ਮੈਦਾਨ ਹੈ ਜਿਹੜੇ ਉਹ ਟੋਟਲੀ ਕੀ ਹੋ ਜਾਣਗੇ? ਬੰਜਰ ਹੋ ਜਾਣਗੇ, ਉਹਨਾਂ ਨੂੰ ਪਾਣੀ ਨਹੀਂ ਮਿਲੇਗਾ। ਉੱਥੇ ਐਗਰੀਕਲਚਰ ਜਿਹੜਾ ਹੈ, ਖੇਤੀਬਾੜੀ ਜਿਹੜੀ ਹੈਗੀ ਆ, ਉਹ ਪੂਰੀ ਤਰ੍ਹਾਂ ਪ੍ਰਭਾਵਿਤ ਹੋ ਜਾਊਗੀ। ਖਾਣ ਪੀਣ ਦਾ ਜਿਹੜੀ ਸਮਾਨ ਹੈ ਜਾਂ ਖਾਣ ਪੀਣ ਦੀ ਜਿਹੜੀ ਹੈਗੀ ਹੈ ਚੀਜ਼ਾਂ, ਉਹ ਸਾਰੀਆਂ ਘਟ ਜਾਣਗੀਆਂ, ਖਾਣ ਪੀਣ ਦਾ ਸੋਰਸ ਘਟ ਜਾਏਗਾ, ਭੁੱਖਮਰੀ ਦੇ ਹਾਲਾਤ ਹੋ ਸਕਦੇ ਆ। ਦੂਸਰੀ ਗੱਲ, ਜੇ ਆਪਾਂ ਗੱਲ ਕਰੀਏ ਅੱਜ, ਜੇ ਆਪਾਂ ਪਾਕਿਸਤਾਨ ਦੀ ਗੱਲ ਕਰਦੇ ਹਾਂ ਤਾਂ ਕੁਛ ਇਲਾਕਾ ਜਿਹੜਾ ਹੈ ਪਾਕਿਸਤਾਨ ਦਾ ਪਹਿਲਾਂ ਹੀ ਬੰਜਰ ਹੋਇਆ ਪਿਆ। ਕਹਿੰਦੇ ਉੱਥੇ ਪਾਣੀ ਮਤਲਬ ਇੱਕ ਜਿਵੇਂ ਲੂਣ ਵਾਲੀ ਮਿੱਟੀ, ਸਲੈਂਡ ਸੋਇਲ ਜਿਹਨੂੰ ਬੋਲਦੇ ਆ, ਉਹ ਪਹਿਲਾਂ ਹੀ ਬਣੀ ਪਈ ਹੈ ਇੱਕ ਤਾਂ, ਉੱਤੋਂ ਪਾਣੀ ਨਹੀਂ ਜਾ ਰਿਹਾ, ਤਾਂ ਪੂਰੀ ਤਰ੍ਹਾਂ ਉਹਨਾਂ ਦੀ ਅਰਥ ਵਿਵਸਥਾ ਜਿਹੜੀ ਹੈਗੀ ਆ ਪੂਰੀ ਦੀ ਪੂਰੀ ਤਰ੍ਹਾਂ ਖਤਮ ਹੋ ਜਾਏਗੀ। ਹਾਂ, ਅਫਗਾਨਿਸਤਾਨ ਤੋਂ ਨਦੀਆਂ ਕੁਛ ਆਉਂਦੀਆਂ ਨੇ ਪਾਕਿਸਤਾਨ ਦੇ ਵਿੱਚ, ਪਰ ਤਾਂ ਉਹ ਅਫਗਾਨਿਸਤਾਨ ਚੋਂ ਆਉਂਦੀਆਂ ਨੇ ਨਾ, ਉਹ ਕਿਹੜਾ ਪਾਕਿਸਤਾਨ ਦੀਆਂ ਆਪਦੀਆਂ ਨੇ? ਇਹ ਇੰਡੀਆ ਦੇ ਵਿੱਚੋਂ ਚੱਲਦੀਆਂ ਨੇ, ਇੰਡੀਆ ਦੀਆਂ ਨੇ। ਸਮਝ ਰਹੇ ਹੋ ਗੱਲ ਨੂੰ? ਤਾਂ ਇਹ ਆਪਣੇ ਕੋਲੇ ਪਾਕਿਸਤਾਨ ਦੇ ਵਿੱਚ ਇਫੈਕਟ ਜਾਏਗਾ। ਪਹਿਲਾਂ ਹੀ ਉਹ ਬਹੁਤ ਲਤਾੜਿਆ ਪਿਆ, ਇੱਕ ਤਾਂ ਬਹੁਤ ਹੀ ਟੁੱਟਿਆ ਹੋਇਆ ਪਿਆ ਪਾਕਿਸਤਾਨ ਜਿਹੜਾ ਹੈਗਾ, ਅਰਥ ਵਿਵਸਥਾ ਵਿਗੜੀ ਪਈ ਹੈ, ਉੱਤੋਂ ਪਾਣੀ ਨਹੀਂ ਗਿਆ ਤਾਂ ਉਹਨਾਂ ਦਾ ਪੂਰੇ ਦਾ ਪੂਰੀ ਅਰਥ ਵਿਵਸਥਾ ਵਿਗੜੇਗੀ। ਹੁਣ ਇਧਰਲੇ ਪਾਸੇ ਜੇ ਸ਼ਿਮਲਾ ਐਗਰੀਮੈਂਟ ਖਾਰਜ ਹੁੰਦਾ ਹੈ, ਇਹਦੇ ਨਾਲ ਕੀ ਹੋਊਗਾ? ਇਹਦੇ ਨਾਲ ਸਭ ਤੋਂ ਪਹਿਲਾਂ ਤਾਂ ਕੀ ਕਰੂਗਾ ਜਿਹੜਾ ਪਾਕਿਸਤਾਨ ਹੈ, ਉਹ ਪਾਕਿਸਤਾਨ ਕੀ ਕਰੂਗਾ? ਉਲੰਘਣਾ ਕਰੂਗਾ, ਯਾਨੀ ਕਿ LOC ਦੇ ਉੱਪਰ ਆਪਦੀ ਮਿਲਟਰੀ ਲਿਆ ਦੂਗਾ, ਵਾਰ ਸ਼ੁਰੂ ਕਰਾ ਦੂਗਾ, ਹਮਲੇ ਕਰਨੇ ਸ਼ੁਰੂ ਕਰ ਦੂਗਾ jammu kashmir ਦੇ ਵਿੱਚ। ਇਹ ਚੀਜ਼ਾਂ ਯਾਨੀ ਕਿ ਜਿੱਥੇ ਜਦੋਂ ਸ਼ਿਮਲਾ ਐਗਰੀਮੈਂਟ ਭੰਗ ਹੀ ਹੋ ਗਿਆ ਤੇ ਜਿਹੜਾ ਆਪਾਂ ਸਾਈਨ ਇਹਦੇ 'ਚ ਇੱਕ ਗੱਲ ਲਿਖੀ, ਇੱਕ ਪੁਆਇੰਟ ਲਿਖਿਆ ਪੀਸ ਵਾਲੀ, ਉਹ ਖਤਮ ਹੋ ਗਈ। ਸਮਝ ਆ ਗਈ ਵੀ ਇਹ ਇਹਦੇ ਰਿਐਕਸ਼ਨ ਹੋਣਗੇ। ਉਸ ਤੋਂ ਬਾਅਦ ਪਾਕਿਸਤਾਨ ਨੇ ਕੱਲ ਹੋਰ ਕੀ ਕੀਤਾ? ਕੱਲ ਉਹਨਾਂ ਨੇ ਕੀਤਾ ਵੀ ਅਸੀਂ ਇੰਡੀਆ ਤੋਂ ਇੱਕ ਵੀ ਚੀਜ਼ ਨਹੀਂ ਲਹਾਂਗੇ, ਠੀਕ ਹੈ ਨਾ? ਜਿਵੇਂ ਕਿ ਆਪਣੇ ਕੋਲੇ ਇੰਡੀਆ ਤੋਂ ਉਹ ਕਾਟਨ ਲੈ ਰਹੇ ਸੀ, ਮੈਡੀਸਨ ਲੈ ਰਹੇ ਸੀਗੇ, ਇਹ ਚੀਜ਼ਾਂ ਲੈ ਰਹੇ ਸੀਗੇ, ਵਪਾਰ ਕਰ ਰਹੇ ਸੀ, ਪਰ ਕਿਵੇਂ ਕਰ ਰਹੇ ਸੀਗੇ? ਥਰਡ ਪਾਰਟੀ ਦੇ ਦੁਆਰਾ। ਕਿਵੇਂ ਕਰ ਰਹੇ ਸੀ? ਥਰਡ ਪਾਰਟੀ, ਠੀਕ ਹੈ। ਇੱਥੇ ਮੈਂ ਤੁਹਾਨੂੰ ਦੱਸ ਦਿੰਦਾ ਥਰਡ ਪਾਰਟੀ ਦਾ ਕਿਵੇਂ, ਠੀਕ ਹੈ, ਇੱਕ ਮਿੰਟ ਬਸ। ਹਾਂਜੀ, ਦੇਖੋ, ਇੱਥੋਂ ਸਿੱਧਾ ਮਾਲ ਨਹੀਂ ਜਾਂਦਾਗਾ ਪਾਕਿਸਤਾਨ ਦੇ ਵਿੱਚ, ਇੱਥੋਂ ਸਿੱਧਾ ਮਾਲ ਨਹੀਂ ਜਾ ਰਿਹਾ ਸੀਗਾ ਪਾਕਿਸਤਾਨ ਦੇ ਵਿੱਚ। ਇਹਨੂੰ ਥੋੜਾ ਜਿਹਾ ਆਪਣੇ ਕੋਲੇ ਬ੍ਰਾਈਟਨੈਸ ਘਟਾਉਣੀ ਪਊਗੀ ਸਰ ਜੀ, ਠੀਕ ਹੈ, ਬਸ ਇੱਕ ਮਿੰਟ ਵਾਸਤੇ। ਤਾਂ ਸਿੱਧਾ ਜਿਹੜਾ ਹੈ ਇਹਦੇ ਤੋਂ ਆਪਣੇ ਕੋਲੇ ਵਪਾਰ ਨਹੀਂ ਹੋ ਰਿਹਾ ਸੀਗਾ, ਪਾਕਿਸਤਾਨ ਦੇ ਨਾਲ ਸਿੱਧਾ ਵਪਾਰ ਨਹੀਂ ਹੋ ਰਿਹਾ ਸੀਗਾ, ਠੀਕ ਹੈ। ਵਪਾਰ ਕਿਵੇਂ ਹੁੰਦਾ ਸੀ? ਪਹਿਲਾਂ ਇੱਧਰ ਸਮਾਨ ਜਾਂਦਾ ਸੀਗਾ, ਇਹ ਪੁੱਠਾ ਜਾਂਦਾ ਸੀਗਾ, ਐ ਸਮਾਨ ਜਾਂਦਾ ਸੀਗਾ ਵੀ ਪਹਿਲਾਂ ਇੱਧਰਲੇ ਦੇਸ਼ ਦੇ ਵਿੱਚ ਪਹੁੰਚ ਗਿਆ, ਇਸ ਤਰ੍ਹਾਂ ਵਿਚੋਲਾ ਪਾਇਆ ਹੋਇਆ ਸੀਗਾ ਵਪਾਰ ਵਾਸਤੇ ਵੀ ਇੰਡੀਆ ਇੱਧਰ ਵੇਚੂਗਾ, ਪਾਕਿਸਤਾਨ ਇੱਧਰੋਂ ਖਰੀਦ ਲੂਗਾ। ਪਾਕਿਸਤਾਨ ਨੇ ਸਿੱਧਾ ਕਹਿਤਾ ਵੀ ਅਸੀਂ ਇਹ ਹੁਣ ਥਰਡ ਪਾਰਟੀ ਟ੍ਰੇਡ ਨੂੰ ਖਤਮ ਕਰ ਰਹੇ ਹਾਂ। ਅਸੀਂ ਕੀ ਕਰ ਰਹੇ ਹਾਂ? ਕਹਿੰਦੇ ਥਰਡ ਪਾਰਟੀ ਟ੍ਰੇਡ ਨੂੰ ਖਤਮ ਕਰ ਰਹੇ ਹਾਂ, ਠੀਕ ਹੈ। ਤਾਂ ਇਹਨਾਂ ਨੇ ਕੱਲ ਜਿਹੜਾ ਬਿਆਨ ਦਿੱਤਾ ਹੈ ਪਾਕਿਸਤਾਨ ਨੇ, ਉਹ ਕਹਿੰਦਾ ਅਸੀਂ ਕੀ ਕਰਤਾ? ਥਰਡ ਪਾਰਟੀ ਜਿਹੜਾ ਟ੍ਰੇਡ ਹੈ ਉਹਨੂੰ ਕੀ ਕਰਦੇ ਹਾਂ ਅਸੀਂ? ਖਤਮ ਕਰ ਰਹੇ ਹਾਂ, ਅਸੀਂ ਉਹਨੂੰ ਖਤਮ ਕਰ ਰਹੇ ਹਾਂ ਅਸੀਂ। ਤੀਸਰਾ ਪੁਆਇੰਟ ਜਿਹੜਾ ਉਹਨਾਂ ਨੇ ਰੱਖਿਆ ਹੈ, ਤੀਸਰਾ ਪੁਆਇੰਟ ਉਹਨਾਂ ਨੇ ਆਪਦਾ ਕੱਲ੍ਹ ਇਹ ਰੱਖਿਆ ਵੀ ਜੇਕਰ ਤੁਸੀਂ ਸਾਡੇ ਦੇਸ਼ ਦੇ ਉੱਤੋਂ ਕੋਈ ਵੀ ਜਹਾਜ਼ ਲੈ ਕੇ ਗਏ ਤਾਂ ਸਾਥੋਂ ਬੁਰਾ ਕੋਈ ਨਹੀਂ ਹੋਏਗਾ। ਇਹ ਪਾਕਿਸਤਾਨ ਦਾ ਬਿਆਨ ਹੈ। ਕਹਿੰਦੇ ਸਾਡਾ ਜਿਹੜਾ ਏਅਰ ਸਪੇਸ ਹੈ, ਏਅਰ ਸਪੇਸ ਆ ਨਾ, ਇਸ ਚੀਜ਼ ਨੂੰ ਤੁਸੀਂ ਨਹੀਂ ਯੂਜ਼ ਕਰ ਸਕਦੇ। ਅੱਗੇ ਜਦੋਂ ਆਪਣੇ ਕੋਲੇ ਕੀ ਹੈ, ਮੰਨ ਕੇ ਚਲੋ ਇੰਡੀਆ ਤੋਂ ਕੋਈ ਫਲਾਈਟ ਉੱਡਦੀ ਸੀ ਤਾਂ ਉਹ ਪਾਕਿਸਤਾਨ ਦੇ ਉੱਪਰ ਦੀ ਜਾਂਦੀ ਸੀਗੀ, ਕਿੱਥੇ ਵੀ, ਕੈਨੇਡਾ, ਅਮਰੀਕਾ, ਇੱਧਰ ਯੂਰਪ ਵਾਲੇ ਪਾਸੇ, ਸਾਊਦੀ ਅਰਬ ਵੀ ਜਾਣਾ ਹੁੰਦਾ ਸੀ ਤਾਂ। ਪਰ ਪਾਕਿਸਤਾਨ ਨੇ ਕੱਲ੍ਹ ਇਸ ਚੀਜ਼ ਨੂੰ ਕਹਿਤਾ ਵੀ ਪਾਕਿਸਤਾਨ ਦੇ ਉੱਪਰ ਦੀ ਕੋਈ ਵੀ ਫਲਾਈਟ ਜਿਹੜੀ ਹੈਗੀ ਆ ਉਹ ਨਹੀਂ ਜਾਏਗੀ। ਸਮਝ ਆ ਗਈ? ਠੀਕ ਹੈ। ਤੇ ਤੁਸੀਂ ਦੇਖਿਆ ਵੀ ਹੋਏਗਾ ਵੀ ਹਮਲੇ ਤੋਂ ਬਾਅਦ ਜਦੋਂ ਪ੍ਰਾਈਮ ਮਿਨਿਸਟਰ ਆਪਣੇ ਕੋਲੇ ਸਾਊਦੀ ਅਰਬ ਸੀਗੇ ਤੇ ਉਹ ਭਾਰਤ ਵਾਪਸ ਆਏ ਆ, ਤਾਂ ਉਹ ਕਿਹੜੇ ਰਸਤੇ ਵਾਪਸ ਆਏ ਆ? ਗੁਜਰਾਤ ਦੇ ਰਸਤੇ ਵਾਪਸ ਆਏ ਆ ਭਾਈ, ਗੁਜਰਾਤ ਦੇ ਰਸਤੇ। ਉਹ ਪਾਕਿਸਤਾਨ ਦੇ ਰਸਤੇ ਵਾਪਸ ਹੀ ਨਹੀਂ ਆਏ, ਕਿਉਂਕਿ ਇੰਡੀਆ ਨੂੰ ਪਹਿਲਾਂ ਹੀ ਪਤਾ ਸੀਗਾ ਵੀ ਪਾਕਿਸਤਾਨ ਕੋਲੇ ਇਹੀ ਹਥਿਆਰ ਆ ਵੀ ਉਹ ਸਾਡੇ ਕੋਲੇ ਸਭ ਤੋਂ ਪਹਿਲਾਂ ਕੀ ਖੋਏਗਾ? ਏਅਰ ਸਪੇਸ ਖੋਏਗਾ। ਤਾਂ ਆਪਣੇ ਵਾਲਿਆਂ ਨੇ ਪਹਿਲਾਂ ਹੀ ਸੋਚ ਲਿਆ ਵੀ ਆਪਾਂ ਗੁਜਰਾਤ ਤੋਂ ਦਿੱਲੀ ਚਲੇ ਜਾਵਾਂਗੇ, ਕਿੱਡੀ ਖਾਸ ਗੱਲ ਹੈ, ਥੋੜ੍ਹਾ ਜਿਹਾ ਆਪਾਂ ਨੂੰ ਫਿਊਲ ਜਿਹੜਾ ਹੈਗਾ ਉਹ ਜ਼ਿਆਦਾ ਖਰਚ ਕਰਨਾ ਪਏਗਾ ਬਸ। ਤਾਂ ਕੱਲ੍ਹ ਆਪਣੇ ਕੋਲੇ ਪਾਕਿਸਤਾਨ ਨੇ ਆਪਦੇ 3 ਪੁਆਇੰਟ ਦਿੱਤੇ। ਉਦੋਂ ਪਹਿਲਾਂ ਇੰਡੀਆ ਨੇ ਜਿਹੜਾ ਹੈਗਾ ਉਹ ਰਿਐਕਟ ਕੀਤਾ ਸੀਗਾ। ਇੰਡੀਆ ਦੇ ਜਿਹੜੇ ਤਿੰਨ, ਮਤਲਬ ਤਿੰਨ ਚਾਰ ਪੁਆਇੰਟ ਸੀ, ਉਹ ਕਿਹੜੇ ਸੀਗੇ ਵੀ ਪਹਿਲਾਂ indus water treaty ਜਿਹੜੀ ਹੈਗੀ ਉਹ ਖਤਮ ਕਰ ਦਿੱਤੀ ਜਾਏਗੀ, ਠੀਕ ਹੈ। ਜਿਹੜੇ ਆਪਣੇ ਕੋਲੇ ਇੱਥੇ ਲੋਕ ਰਹਿ ਰਹੇ, ਜਿਨ੍ਹਾਂ ਕੋਲੇ ਵੀਜ਼ਾ ਹੈਗਾ, 48 ਘੰਟੇ ਦੇ ਵਿੱਚ ਵਾਪਸ ਚਲੇ ਜਾਓ। ਅਟਾਰੀ ਬਾਰਡਰ ਜਿਹੜਾ ਹੈਗਾ ਉਹ ਬੰਦ ਕਰ ਦਿੱਤਾ ਗਿਆ, ਠੀਕ ਹੈ। ਤੇ ਇਹਨਾਂ ਨੇ ਵੀ ਸੇਮ ਕੀਤਾ, ਇਹਨਾਂ ਨੇ ਵੀ ਅਟਾਰੀ ਜਿਹੜਾ ਬਾਰਡਰ ਆ ਉਹ ਕੀ ਹੈ, ਬੰਦ ਕਰ ਦਿੱਤਾ ਗਿਆ। ਜਦੋਂ ਸਾਡੇ ਕੋਲੇ ਇੰਡਸ ਵਾਟਰ ਟ੍ਰੀਟੀ ਆਈ, ਮਤਲਬ ਇੰਡਸ ਵਾਟਰ ਟ੍ਰੀਟੀ ਨੂੰ ਖਤਮ ਕੀਤਾ ਗਿਆ, ਇੰਡੀਆ ਦੁਆਰਾ ਐਲਾਨ ਕੀਤਾ ਗਿਆ, ਤਾਂ ਪਾਕਿਸਤਾਨ ਦਾ ਪਹਿਲਾ ਬਿਆਨ ਕੀ ਆਇਆ ਸੀਗਾ ਵੀ ਇੰਡੀਆ ਕੀ ਕਰ ਰਿਹਾ ਹੈਗਾ, ਇਹ ਨੂੰ ਇੰਡਸ ਵਾਟਰ ਟ੍ਰੀਟੀ ਜਿਹੜੀ ਹੈਗੀ ਹੈ ਜੇਕਰ ਇਹ ਖਾਰਜ ਹੁੰਦੀ ਹੈ, ਇੰਡਸ ਵਾਟਰ ਟ੍ਰੀਟੀ ਜੇਕਰ ਖਾਰਜ ਹੁੰਦੀ ਹੈ ਤਾਂ ਇਹ ਕੀ ਬਣ ਜਾਏਗਾ? ਐਕਟ ਆਫ ਵਾਰ ਬਣ ਜਾਏਗਾ। ਇਹ ਇੱਥੇ ਲੜਾਈ ਲੱਗ ਸਕਦੀ ਹੈ, ਐਕਟ ਆਫ ਵਾਰ। ਤੇ ਕੱਲ੍ਹ ਪੀਐਮ ਮੋਦੀ ਦਾ ਬਿਆਨ ਵੀ ਆਇਆ ਸੀਗਾ ਯੂਪੀ ਦੇ ਵਿੱਚ, ਕਹਿੰਦਾ ਵੀ ਅਸੀਂ ਹਾਂ ਵੀ ਜਿਹੜੇ ਇਸ ਲਈ ਜ਼ਿੰਮੇਵਾਰ ਹੈ ਇਸ ਘਟਨਾ ਲਈ, ਅਸੀਂ ਉਹਨਾਂ ਤੋਂ ਪੂਰੇ ਦਾ ਪੂਰਾ ਜਿਹੜਾ ਹੈਗਾ ਆਪਦਾ ਉਹਨਾਂ ਨੂੰ ਖਤਮ ਕਰਨ ਦੀ ਕੋਸ਼ਿਸ਼ ਕਰਾਂਗੇ, ਠੀਕ ਹੈ ਨਾ। ਇਹਦੇ ਵਿੱਚ ਆਪਣੇ ਕੋਲੇ ਕੱਲ੍ਹ ਇਹ ਵੀ ਬਿਆਨ ਆਇਆ ਬਾਕੀ ਦੇਸ਼ਾਂ ਦਾ ਵੀ ਪਾਕਿਸਤਾਨ ਤੇ ਇੰਡੀਆ ਵਾਲੇ ਇਸ ਮੁੱਦੇ ਦੇ ਵਿੱਚ USA, ਠੀਕ ਹੈ, ਜਾਰਡਨ, ਜਾਪਾਨ, ਫਰਾਂਸ, ਠੀਕ ਹੈ, ਤੇ ਰਸ਼ੀਆ, ਇਹ ਸਾਰੇ ਦੇਸ਼ ਕਿਹਦੇ ਵੱਲ ਨੇ? ਇੰਡੀਆ ਵੱਲ ਨੇ, ਠੀਕ ਹੈ। ਚਾਈਨਾ ਨੂੰ ਛੱਡ ਕੇ ਬਾਕੀ ਸਾਰੇ ਦੇਸ਼ ਕਿਹਦੇ ਵੱਲ ਨੇ? ਇੰਡੀਆ ਵੱਲ ਨੇ। ਇਹ ਕੱਲ੍ਹ ਆਪਣੇ ਕੋਲੇ ਜਿਹੜਾ ਹੈਗਾ ਆਪਾਂ ਨੂੰ ਪਤਾ ਲੱਗ ਚੁੱਕਿਆ ਹੈ, ਕੱਲ੍ਹ ਦੀ ਡੇਟ ਦੇ ਵਿੱਚ ਹੋ ਚੁੱਕਿਆ। ਤਾਂ ਕਾਫੀ ਸਾਰਾ ਮੁੱਦਾ ਜਿਹੜਾ ਭਖਿਆ ਹੋਇਆ, ਹੋ ਸਕਦਾ ਵਾਰ ਲੱਗ ਜੇ, ਪਰ ਜੇ ਵਾਰ ਲੱਗੀ ਤਾਂ ਬਹੁਤ ਸਾਰਾ ਨੁਕਸਾਨ ਜਿਹੜਾ ਹੈ ਸਾਨੂੰ ਝੱਲਣਾ ਪੈ ਸਕਦਾ। ਪਰ ਜਿਹੜੀ ਆਪਣੇ ਕੋਲੇ ਮਿਲਟਰੀ ਵਾਲੀ ਵਾਰ ਹੈ, ਉਸ ਤੋਂ ਪਹਿਲਾਂ ਕਿਹੜੀ ਵਾਰ ਚੱਲ ਰਹੀ ਹੈ ਹੁਣ? ਵਾਟਰ ਵਾਲੀ, ਪਾਣੀ ਵਾਲੀ, ਜਿਹੜੀ ਕਿ ਬਹੁਤ ਖਤਰਨਾਕ ਹੁੰਦੀ ਹੈ, ਜਿਹੜੀ ਕਿ ਬਹੁਤ ਜ਼ਿਆਦਾ ਖਤਰਨਾਕ ਹੁੰਦੀ ਹੈ ਵਾਟਰ ਵਾਲੀ, ਪਾਣੀ ਦੇ ਪਿੱਛੇ, ਠੀਕ ਹੈ। ਇਹ ਸਾਰੀਆਂ ਗੱਲਾਂ ਜਿਹੜੀਆਂ ਹੈਗੀਆਂ ਹੋਈਆਂ ਨੇ। ਸ਼ਿਮਲਾ ਐਗਰੀਮੈਂਟ ਵੀ ਆਪਾਂ ਡਿਸਕਸ ਕੀਤਾ। ਹੁਣ ਇਸ ਸਾਰੇ ਜਿਹੜੀ ਘਟਨਾਕ੍ਰਮ ਆਪਣੇ ਕੋਲੇ pahalgam ਦੇ ਵਿੱਚ ਵਾਪਰਿਆ ਸੀਗਾ, ਉਹਦੇ ਪਿੱਛੇ ਜਿਹੜਾ ਆਪਣੇ ਕੋਲੇ ਸੀਗਾ, ਆਪਣੇ ਕੋਲੇ ਰੈਜ਼ਿਸਟੈਂਸ ਫਰੰਟ, ਠੀਕ ਹੈ, ਲਸ਼ਕਰ ਤੈਬਾ ਨਾਂ ਦਾ ਕੋਈ ਗਰੁੱਪ ਹੈ ਜੋ ਇਸ ਚੀਜ਼ ਨੂੰ, ਜਿਹਨੇ ਇਸ ਚੀਜ਼ ਨੂੰ ਇਲਜ਼ਾਮ, ਮਤਲਬ ਇਸ ਚੀਜ਼ ਨੂੰ ਕੀਤਾ ਹੈ। ਇਹ ਜਿਹੜਾ ਆਪਣੇ ਕੋਲ ਇਸ ਦੁੱਖਦਾਇਕ ਘਟਨਾ ਜਿਹੜੀ ਹੈਗੀ ਆ, ਉਹਦੇ ਪਿੱਛੇ ਜਿਹੜਾ ਹੱਥ ਹੈ ਉਹ ਇਸ ਚੀਜ਼ ਦਾ, ਠੀਕ ਹੈ। ਮਤਲਬ ਕੌਣ ਆਪਣੇ ਕੋਲੇ? ਲਸ਼ਕਰ ਤੈਬਾ। ਓਕੇ ਆ ਜੀ। ਤਾਂ ਇਹ ਸਾਰਾ ਘਟਨਾਕ੍ਰਮ ਰਿਹਾ ਜੀ ਕੱਲ ਤੱਕ, ਮਤਲਬ 22 ਤਰੀਕ ਤੋਂ ਲੈ ਕੇ ਕੱਲ ਤੱਕ ਦਾ ਤੁਹਾਨੂੰ ਜਿਹੜਾ ਆਪਣੇ ਕੋਲੇ ਘਟਨਾਕ੍ਰਮ ਰਿਹਾ, ਉਹਦੇ ਬਾਰੇ ਤੁਹਾਨੂੰ ਮੈਂ ਇਹ ਜਾਣਕਾਰੀ ਦੇਣ ਦੀ ਕੋਸ਼ਿਸ਼ ਕੀਤੀ ਹੈ, ਠੀਕ ਹੈ। ਜਿਵੇਂ ਜਿਵੇਂ ਹੋਰ ਘਟਨਾਕ੍ਰਮ ਆਈ ਜਾਏਗਾ, ਕੁਛ ਨਾ ਕੁਛ ਆਪਣੇ ਕੋਲੇ ਹਿਸਟੋਰੀਕਲੀ ਪੁਆਇੰਟ ਜੁੜੇ ਜਾਣਗੇ ਜਾਂ ਆਪਣੇ ਕੋਲੇ ਆਪਣੀ ਸਬਜੈਕਟ ਦੇ ਰਿਲੇਟਡ ਕੁਝ ਪੁਆਇੰਟ ਜੁੜੇ ਜਾਣਗੇ, ਜਿਵੇਂ ਇੰਡਸ ਵਾਟਰ ਟ੍ਰੀਟੀ ਕੀ ਹੈ ਜਾਂ ਆਪਣੇ ਕੋਲੇ ਸ਼ਿਮਲਾ ਐਗਰੀਮੈਂਟ ਕੀ ਹੈ, ਇਹਦੇ ਬਾਰੇ ਆਪਾਂ ਹੋਰ ਜਾਣਕਾਰੀ ਜਿਹੜੀ ਹੈਗੀ ਤੁਹਾਨੂੰ ਦਿੰਦੇ ਰਵਾਂਗੇ ਨਾਲ ਦੀ ਨਾਲ, ਠੀਕ ਹੈ। ਤਾਂ ਅੱਜ ਦੀ ਕਲਾਸ ਦੇ ਵਿੱਚ ਇੰਨਾ ਹੀ ਰੱਖਦੇ ਹਾਂ ਤੇ ਅਗਲੀ ਕਲਾਸ ਦੇ ਵਿੱਚ ਜੇ ਹੋਰ ਇਨਫੋਰਮੇਸ਼ਨ ਮਿਲਦੀ ਹੈ ਤਾਂ ਆਪਾਂ ਉਹਦੇ ਰਿਗਾਰਡਿੰਗ ਜਿਹੜਾ ਹੈਗਾ ਤੁਹਾਨੂੰ ਇਨਫੋਰਮੇਸ਼ਨ ਦੇਵਾਂਗੇ, ਠੀਕ ਹੈ ਜੀ। ਤਾਂ ਇਹ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਲੱਗੀ, ਤਾਂ ਇਹਨੂੰ ਲਾਈਕ ਸ਼ੇਅਰ ਕਰ ਦਿਓ ਵੀ ਵੱਧ ਤੋਂ ਵੱਧ, ਤਾਂ ਜੋ ਸਾਰਿਆਂ ਨੂੰ ਪਤਾ ਲੱਗ ਸਕੇ ਵੀ ਇੰਡਸ ਵਾਟਰ ਟ੍ਰੀਟੀ ਕੀ ਚੀਜ਼ ਹੈ ਜਾਂ ਸ਼ਿਮਲਾ ਐਗਰੀਮੈਂਟ ਕੀ ਚੀਜ਼ ਹੈ, ਠੀਕ ਹੈ, ਇਹ ਸਾਰੀ ਚੀਜ਼। ਤਾਂ ਸਟੂਡੈਂਟ, ਮਿਲਾਂਗੇ ਅਗਲੀ ਕਲਾਸ ਦੇ ਵਿੱਚ, ਠੀਕ ਹੈ ਜੀ। Thank you very much.